ਪੰਜਾਬ ਵਿੱਚ ਦਿਨੋ ਦਿਨ ਲੁੱਟਖੋਹਾਂ ਦੀਆਂ ਘਟਨਾਵਾਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ ਨਸ਼ੇੜੀ ਆਪਣੇ ਨਸ਼ੇ ਦੀ ਪੂਰਤੀ ਲਈ ਕਿਸ ਹੱਦ ਤੱਕ ਜਾ ਸਕਦੇ ਹਨ ਇਸ ਵਾਰਦਾਤ ਨੂੰ ਦੇਖ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਬੀਤੀ ਰਾਤ ਨਾਬਾਵਿਖੇ ਚਾਰ ਲੁੱਟੇਰਿਆਂ ਵੱਲੋਂ ਦੋ ਵੱਖ-ਵੱਖ ਘਟਨਾਵਾਂ ਵਿੱਚ ਸਾਈਕਲ ਸਵਾਰ ਵਿਅਕਤੀਆਂ ਤੋਂ ਮੋਬਾਈਲ ਖੋ ਕੇ ਉਨ੍ਹਾਂ ਤੇ ਜਾਣ ਲੇਵਾ ਹਮਲਾ ਕਰ ਦਿੱਤਾ ਗਿਆ ਜਿਸ ਵਿੱਚ ਲੁੱਟੇਰਿਆਂ ਨੇ ਪੀੜਤ ਮਨਸਾ ਰਾਮ ਤੋਂ ਮੋਬਾਈਲ ਖੋ ਕੇ ਉਸ ਦੀਆਂ ਲੱਤਾਂ ਅਤੇ ਇੱਕ ਬਾਹ ਤੋੜ ਦਿੱਤੀ ਅਤੇ ਦੂਜੇ ਵਿਅਕਤੀ ਮਨਵਿੰਦਰ ਸਿੰਘ ਦੀਆਂ ਅੱਖਾਂ ਵਿੱਚ ਜ਼ਹਿਰੀਲੀ ਚੀਜ਼ ਪਾ ਉਸ ਦੇ ਸਿਰ ਤੇ ਜਾਨਲੇਵਾ ਹਮਲਾ ਕੀਤਾ ਇਹ ਦੋਵੇਂ ਪੀੜਤ ਨਾਬਾਦੇ ਸਰਕਾਰੀ ਹਸਪਤਾਲ ਵਿੱਚ ਜ਼ੇਰੇ ਇਲਾਜ ਹਨ ਇਸ ਮੌਕੇ ਤੇ ਜਾਂਚ ਕਰ ਰਹੇ ਅਧਿਕਾਰੀ ਬਲਵਿੰਦਰ ਸਿੰਘ ਨੇ ਕਿਹਾ ਕਿ ਅਸੀਂ ਪੀੜਤਾਂ ਦੇ ਬਿਆਨ ਦਰਜ ਕਰ ਸੀਸੀਟੀਵੀ ਫੁਟੇਜ ਦੀ ਜਾਂਚ ਕਰ ਰਹੇ ਹਾਂ ਅਤੇ ਜਲਦੀ ਹੀ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ ਸਰ ਮੈਂ 10 ਵਜੇ ਨੂੰ ਕਿਲਾ ਨਿਗਰਤ ਕੁੱਲੀ ਉਠਾਪੇ ਜੀ ਟੋਟਲੀ ਕੇ ਸਾਈਕਲ ਸਰ ਚੋਰ ਮਿਲ ਨੂੰ ਪਕੜ ਲਏ ਹੋਰ ਨਾ ਮੰਗੇ ਕਿੰਨੇ ਬੰਦੇ ਸਨ ਚਾਰ ਬੰਦੇ ਸਨ कैसे बार किया क्या क्या, क्या उन, उनके पास सर डांग सी की माका सी का किस पर पे मोटरसाइकिल पर कितने मोटर दो मोटरसाइकिल क्या चार बंदे क्या था आपके मेरे आगे पीछे लगा दिया मोटरसाइकिल मैं रुक गया करने बाद मेरे पकड़ के गिरा दिया आप कहाँ से आ रहे थे हाँ कहाँ से आ रहे थे पुलिंदा में से पर खान

ਸਰ ਉਹਨੂੰ ਕੋ ਪਕੜਾ ਜਾਇਆ ਹੋ ਕੇ ਮੈਂ ਪਟਿਆਲਾ ਗੇਟ ਜਾ ਰਿਹਾ ਸੀ ਪੀਪੀਐਸ ਸਕੂਲ ਕੋਲੇ ਜਿਹੜਾ ਕਮੇਟੀ ਤੋਂ ਪਹਿਲਾਂ ਗੇਟ ਆਂਦਾ ਉੱਥੇ ਬਸ ਚਾਰ ਮੁੰਡੇ ਸੀਗੇ ਉਹਨਾਂ ਨੇ ਮੈਨੂੰ ਪਹਿਲਾਂ ਸਪਰੇ ਸੰਗਾਈ ਸਪਰੇ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਵੀ ਨਾ ਰਾਡ ਮਾਰੀ ਸਿਰ 'ਚ ਮੈਨੂੰ ਨਹੀਂ ਪਤਾ ਲੱਗਿਆ ਫਿਰ ਮੇਰਾ ਮੋਬਾਈਲ ਪੋਕੇ ਲੈ ਗਏ ਉਸੇ ਕੋਪੇ ਤੇ ਮੈਂ ਸਾਈਕਲ ਤੇ ਸੀ ਅੱਛਾ ਉਹ ਬਾਦੂ ਤੇ ਉਦੋਂ ਬਾਅਦ ਕੋਨਟੀ ਗਾਰਡ ਨੇ ਦਰਵਾਜਾ ਖੋਲ੍ਹਿਆ ਵੀ ਕੋਣ ਆਗਾ ਕੋਣ ਆ ਨਾਲ ਦੀ ਨਾਲ ਭੱਜ ਗਈ ਉਹ ਉਹ ਕਹਦੇ ਤੇ ਉਹ ਮੋਟਰਸਾਈਕਲ ਕਿੰਨੇ ਕਿਲੋਮੀਟਰ ਚਲਾਇਆ ਇਹ 10 15 ਮੀਲੀ ਤੁਹਾਨੂੰ ਕੀ ਕਹਿੰਦੇ ਸੀ ਜੀ ਮੈਨੂੰ ਕਹਿੰਦੇ ਖਾੜੋ ਖੜ ਖਾੜ ਮੈਂ ਕਹਿੰਦਾ 1 ਮਿੰਟੋ ਖੜ ਤੈਨੂੰ ਮੈਂ ਦੱਸ ਦਾਂ ਦੱਸ ਦਾਂ ਨਾਲ ਦੀ ਨਾਲ ਸਪਰੇਅ ਕਰਕੇ ਮੈਂ ਗਿਰ ਗਿਆ ਜੀ ਨਾਲ ਦੀ ਨਾਲ ਰਾਡ ਮਾਰੀ ਰਾਡ ਮਾਰ ਕੇ ਮੇਰਾ ਮੋਬਾਈਲ ਲੈ ਕੇ ਚਲੇ ਗਏ ਹੋਰ ਵੀ ਕੁਝ ਖੋਇਆ ਮੋਬਾਈਲ ਤੋਂ علاوہ ਕੁਝ ਨਹੀਂ ਖੋਇਆ ਜੀ ਉਸ ਸਿਕਿਉਰਿਟੀ ਗਾਰਡ ਆਗੇ ਸੀ ਨਾ ਦੋ ਸਰਦਾਰ ਉਹ ਕਹਿੰਦੇ ਖੜੋ ਖੜੋ ਉਹ ਬਸ ਨਾਲ ਦੀ ਨਾ ਕਹਿੰਦੇ ਬੈਠੋ ਬੈਟੋ ਰਾਤ ਦੁਬਾਰਾ ਮਾਰਨ ਲੱਗੇ ਸੀ ਉਹ ਕਹਿੰਦੇ ਮਾਰੀ ਨਾ ਮਾਰੀ ਨਾ ਹੋਣ ਸੁਪਰੇ ਇੱਕਦਮ ਸਾਰ ਮੇਰੇ ਹੱਥ ਪੈਰ ਜਮੀ ਡੈਡ ਹੋ ਗਈ ਸੀ ਵੀ ਹੱਥ ਚੱਕਦਾ ਸੀ ਹੱਥ ਥੱਲੇ ਗਿਰਦਾ ਸੀ ਵੀ ਜਮੀ ਡੈਡ ਹੋ ਗਿਆ ਸੀ ਬਹੁਤ ਨਸ਼ੀਲੀ ਸੀਗੀ ਚੁੱਪੀ ਹੋ ਚੁੱਕੀ ਮੇਰੇ ਕੋਲ ਫੋਚ ਮੈਂ ਉਹਨਾਂ ਨੂੰ ਕਿਹਾ ਸਕੋਟੀ ਘੜਨੀ ਮੈਂ ਕਿਹਾ ਸਰ ਮੈਨੂੰ ਪਾਣੀ ਲਿਆ ਦਿੰਦਾ ਠੀਕ ਨਹੀਂ ਹੈਗਾ ਉਹਨੇ ਪਾਣੀ ਪਲਾਇਆ ਤੇ ਘਰੇ ਸੌਣ ਕੀਤਾ ਮੇਰੇ ਭਾਈ ਸਾਹਿਬ ਆ ਗਏ ਕਿੰਨੇ ਤੁਹਾਡੇ ਰੋਡ ਸਰਵਕ ਤੇ ਮਾਰ ਗਿਆ ਤੇ ਦਵਾਰਾ ਮਾਰ ਚੈਰਾ ਤੁਹਾਡੇ ਜਾਣਦਾ ਸੀ ਹਾਂਜੀ ਹੁਣ ਕੀ ਮੰਗ ਕਰਦੇ ਹੋ ਹੁਣ ਪਟਿਆਲੇ ਰੈਫਰ ਕੀਤਾ ਜੀ ਵੀ ਮੰਗ ਵੀ ਕਰਦੇ ਹੋ ਮੰਗ ਸਰ ਉਹਨਾਂ ਨੂੰ ਫੜਨਾ ਚਾਹੁੰਦਾ ਜੀ ਇਹੋ ਜਿਹਿਆਂ ਨੂੰ ਦੱਸੋ ਦੋ ਜਵਾਬ ਤੇ 13 14 ਸਾਲ ਦੇ ਸੀ ਦੋ بڑے بڑے ਸੀ 24 25 ਸਾਲ ਦੇ ਇੱਕੋ ਮੋਟਰਸਾਈਕਲ ਤੇ ਸੀ ਚਾਰ ਜਣੇ ਬੈਠੇ ਸੀ ਚਾਰ ਜਣੇ ਬੈਠੇ ਸੀ ਜੀ ਉਹ ਵੀ ਇਹ ਤੋਂ ਕਿਸ ਤਰ੍ਹਾਂ ਲੱਗਦੀ ਸੀ ਸਰ ਮੈਂ ਬੇਹੋਸ਼ ਹੋ ਗਿਆ ਮੈਂ ਤਾਂ ਦੇਖਿਆ ਉਹਨੂੰ ਇੱਕ ਪੇਸ਼ੈਂਟ ਮਨਮਿੰਦਰ ਸਿੰਘ ਹੈ ਉਹਦੇ ਸਿਰ ਤੇ ਸੱਟ ਲੱਗੀ ਹੈ ਤੇ ਇੱਕ ਮਨਸਾਰਾਂ ਪੇਸ਼ੈਂਟ ਹੈ ਉਹਦੇ ਦੋਨੋਂ ਲੱਤਾਂ ਤੇ ਸੱਟ ਹੈ ਲੱਗ ਰਿਹਾ ਬਾਕੀ ਐਕਸ-ਰੇ ਤੋਂ ਬਾਅਦ ਹੀ ਕਨਫਰਮ ਹੋਵੇਗਾ ਕੰਡੀਸ਼ਨ ਹੈ ਜੈ ਸਟੇਬਲ ਹੈ ਤੁਹਾਨੂੰ ਸਰ ਵਗਰਾ ਇੱਕ ਮਨਮਿੰਦਰ ਸਿੰਘ ਦੇ ਸਿਰ ਤੇ ਸੱਟ ਹੈ ਉਹਨੂੰ ਰੈਫਰ ਕਰੀਏ ਇਹ ਮੁੰਡੇ ਨੇ ਸਾਡੇ ਕੋਲ ਛੁੱਟੀ ਲਈ ਸੀ ਉਸ ਦਿਨ ਚਾਰ ਜਾਣੇ ਆਏ ਮੋਟਰਸਾਈਕਲਾਂ ਦੇ ਦੋ ਤੇ ਉਹਨੇ ਹੋਰ ਸਾਰੇ ਮੁੰਡੇ ਨੂੰ ਫੜ ਕੇ ਮਤਲਬ ਰਾਣਾ ਨਾਲ ਹਮਲਾ ਕਰੇ ਦੋਨੇ ਲੱਤਾਂ ਤੇ ਇੱਕ ਬਾਹਰ ਤੋੜਤੀ ਮੋਬਾਈਲ ਵਿੱਚ ਇਹਨਾਂ ਦਾ ਝਗੜਾ ਹੋਇਆ ਮੋਬਾਈਲ ਇਹ ਪੇ ਨਹੀਂ ਗਿਆ ਤੀ ਉਹ ਜ਼ਬਰਦਸਤੀ ਮੋਬਾਈਲ ਖੋਣ ਦੇ ਚੱਕਰ ਚ ਬਸ ਪਿੱਛੇ ਝਾੜੀਆਂ 'ਚ ਛੱਟ ਗਏ ਇਹ ਚੋਰੀਆਂ ਔਰੇ ਬਹੁਤ ਲਗਾਤਾਰੇ ਹੋ ਰਹੀਆਂ ਨੇ ਔਰੇ ਕਟਵੜ 30 40 ਫੈਕਟਰੀਆਂ ਨੇ ਬਹੁਤ ਮੁੰਡੇ ਵਰਕਰ ਕੰਮ ਕਰਦੇ ਨੇ ਹਫਤੇ 'ਚ ਕਦੀ ਬਰੀ ਚੋਰੀ ਹੁੰਦੀ ਆ ਹੁਣ ਐਸ ਐਸ ਸਾਹਿਬ ਆਏ ਨੇ ਉਹਨਾਂ ਦੀ ਧਿਆਨ 'ਚ ਲਿਆਉਂਦਾ ਸਾਰਾ ਮਸਲਾ ਪੱਕੇ ਅੱਗੇ ਦੇਖਣੇ ਕੀ ਕਾਰਵਾਈ ਹੁੰਦੀ ਹੈ ਤੇ ਦੋ ਘਟਨਾਵਾਂ ਵੱਖ-ਵੱਖ ਨੇ ਇੱਕ ਦੂਸਰੀ ਘਟਨਾ ਦਾ ਅਸੀਂ ਉਹ ਹਸਪੀਟਲ ਲੈ ਕੇ ਆਏ ਆ ਉਸ ਤੋਂ ਉਹ ਆ ਕੇ ਪਤਾ ਲੱਗਾ ਦੂਸਰੀ ਘਟਨਾ ਆਪਣੇ ਪੀਪੀਐਸ ਸਕੂਲ ਲਵੇ ਹੋਈ ਆ ਉਹਦੇ ਵੀ ਰਾਡ ਮਾਰ ਕੇ ਉਹਨੂੰ ਮਤਲਬ ਥੱਲੇ ਸੱਟ ਕੇ ਮਤਲਬ ਇਕੱਠਿਆਂ ਜੀ ਦੋਨੇ 9:30 ਤੋਂ 10:00 ਵਿੱਚ ਦੋਨੇ ਘਟਨਾ ਇਕੱਠਿਆਂ ਹੋਈਆਂ ਅਨਛੇੜੀ ਨੇ ਜੀ ਚਾਰ ਜਾਣੇ ਨੇ ਇਹ ਦੱਸਣ ਦੇ ਹਿਸਾਬ ਨਾਲ ਮੁੰਡੇ ਦੇ ਦੋਨੇ ਮੁੰਡੇ ਨਸ਼ਾ ਬਹੁਤ ਕਰਿਆ ਹੋਇਆ ਸੀ ਉਹਨੇ ਛਿਰਤੇ ਰਾਡਾ ਮਾਰੀ ਬਿਲਕੁਲ ਹੋ ਸਕਦਾ ਜੀ ਅਸੀਂ ਫਟਾਫਟ ਦਾ ਤੁਹਾਨੂੰ ਪਤਾ ਲੱਗਿਆ ਇਹਨਾਂ ਬਾਹਰ ਨਿਕਲਿਆ ਇਹਨੂੰ ਝਾੜੀ ਸੱਟਿਆ ਇਹਦਾ ਵਿਚਾਰਾ ਆਪਦੇ ਮਤਲਬ ਸਹਾਰੇ ਨਾਲ ਆਇਆ ਪੂਣੀਆਂ ਦਾ ਸਹਾਰਾ ਲਾ ਕੇ ਬਾਹਰ ਨਿਕਲਿਆ ਉੱਥੇ ਗੱਡੀਆਂ ਗੁੱਡੀਆਂ ਨੂੰ ਹਾਕਾਂ ਮਾਰੀਆਂ ਨਹੀਂ ਆਇਆ ਕੋਈ ਇੱਕ ਬੰਦਾ ਆਇਆ ਉਹਨੇ ਦੇ ਦੇ ਕੇ ਤੁਹਾਨੂੰ ਅੱਗੇ ਫੋਨ ਕਰੇ ਨੇ ਸੀ ਫਿਰ ਜਦ ਹੀ ਉਹ ਲੱਗਦਾ ਕੋਈ ਲੱਗਦਾ ਉਸਦੇ ਕੰਮ ਤੋਂ ਮਦਦ ਕਰਨ ਲਈ ਕਿਹਦੇ ਜੋ ਨਾ ਸ਼ਹਿਰ ਮਦਦ ਕਰਦੇ ਨਹੀਂ ਕੋਈ ਗੱਡੀ ਵਾਲਾ ਕੋਈ ਨਹੀਂ ਖੜਿਆ ਕਿ ਜਿਹਨੇ ਵੀ ਇੱਕ ਜਣਾ ਆਇਆ ਉਹਨੇ ਰੌਲਾ ਗੁਲਾ ਪਾਇਆ ਫਿਰ ਅਸੀਂ ਆ ਗਏ ਪੋਰਟ ਤੋਂ ਬਾਅਦ ਇਹ ਇਹਨਾਂ ਦੇ ਸਾਨੂੰ ਤਲਾਹ ਮਿਲੀ ਸੀ 11:00 ਵਜੇ ਕਰੀਬ ਅਸੀਂ ਉੱਥੇ ਮੌਕੇ ਤੇ ਪਹੁੰਚੇ ਸੀ ਜੀ ਵਿਨੋਦ ਫ੍ਰੀਚ ਦੇ ਸਾਹਮਣੇ ਤੇ ਪ੍ਰਵਾਸੀ ਮਜ਼ਦੂਰ ਹੈ ਜਿਹੜਾ ਖਾਣਾ ਲੈ ਕੇ ਵਾਪਸ ਜਾ ਰਿਹਾ ਸੀ ਸਾਈਕਲ ਤੇ ਕੋਈ ਚਾਰ ਆ ਮੋਟਰਸਾਈਕਲ ਤੇ ਆਏ ਨੇ ਕੋਈ ਨਿਸ਼ੜੀ ਟਾਇਪ ਦੱਸ ਰਿਹਾ ਜਿਸਮ ਦਾ ਪੱਤਾਂ ਜਰਾੜਾਂ ਸੀ ਉਹਨਾਂ ਦੇ ਉਹ ਇਹਦੇ ਸੱਟਾ ਮਾਰ ਕੇ ਦਾ ਮੋਬਾਈਲ ਕੁੱਪ ਲੈ ਗਏ ਕੀ ਮੋਬਾਈਲ 3000 ਰੁਪਏ ਨਾਲ ਹੀ ਕੰਮ ਕੀਤਾ ਸਾਬ ਆਜਾ ਜੀ ਮੇਰਾ ਮੋਬਾਈਲ ਨਹੀਂ ਤੱਕ ਪਿਆ। ਇੱਕ ਜਿਹੜਾ ਪੁੱਛਾ ਉਸ ਦੀ ਕਿੱਥੇ ਸੱਟ ਲੱਗੀ। ਉਹਦੇ ਵੀ ਸਿਰ 'ਤੇ ਉਹਨਾਂ ਨੇ ਰਾਡ ਮਾਰ ਕੇ ਇਹਦਾ ਮੋਬਾਈਲ ਖੋਇਆ। ਬਾਕੀ ਇਹਨਾਂ ਦੇ ਸੀਸੀਟੀਵੀ ਕੈਮਰੇ ਵਿੱਚ ਚੈੱਕ ਕਰਾਂਗੇ ਜੀ। ਸਿਸ਼ਟੀ ਕੈਮਰੇ ਚੈੱਕ ਕਰਕੇ ਇਹਨਾਂ ਦੇ ਖਿਲਾਫ ਜਿਹੜਾ ਬਿਆਨ ਲਿਖ ਕੇ ਬਣਦੀ ਜਿਹੜੀ ਸਟੇਟ ਕਾਰਵਾਈ ਕੀਤੀ। ਕੁੱਝ ਜਿਹੜਾ ਕਿੰਨੇ ਕਿੰਨੇ ਪਿੰਜਰੇ ਦੇ ਕਿੱਥੇ ਕਿੱਥੇ ਸੱਟਾਂ ਨਹੀਂ ਲੱਗੀਆਂ ਦੋਵੇਂ ਦੇ ਲੱਗ ਲੱਗ। ਇਹ ਜਿਹੜਾ ਡਾਕਟਰ ਸਾਹਿਬਾ ਜੀ ਆਪਣਾ ਰਿਪੋਰਟਾ ਬਣਾ ਰਹੇ ਆ। ਬਾਕੀ ਡਾਕਟਰ ਸਾਹਿਬਾਂ ਦਾ ਜੋ ਵੀ ਹੋਏਗੀ ਰਿਕਾਰਡ ਲੈ ਕੇ ਉਹਨਾਂ ਦੀ ਸਟੇਟਮੈਂਟ ਲੈ ਕੇ ਉਹਨਾਂ ਦੇ ਖ ਇਹ ਅਲੱਗ-ਅਲੱਗ ਮਾਮਲੇ ਕਿ ਲੱਗਦਾ ਵੀ ਇੱਕੋ ਬੰਦੇ ਨੇ ਜਿਹੜਾ ਇਹ ਪਟਾਣੀ ਜਾ ਦਿੱਤਾ ਜਿਹਨੇ ਉਹੀ ਕੈਰੀ ਚਾਹ ਚਾਰ ਬੰਦੇ ਚਾਰ ਹੀ ਦੱਸ ਰਹੇ ਨੇ ਪਰ ਉਹ ਇੱਕ 10 ਰੇ ਨੇ ਦੋ ਬੈਗ ਤੇ ਸੀ ਇੱਕ 10 ਰੇ ਇੱਕ ਵਿਅਕਤੀ ਚਾਰ ਜਣੇ ਸੀ ਇਹ ਸਵੇਰੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਜਿਵੇਂ ਵੀ ਹੋਇਆ ਉਹਨਾਂ ਖਿਲਾਫ ਕਾਰਵਾਈ ਕੀਤੀ